ਆ ਕੇ ਉਹ ਮਤਲਬ ਠਹਿਰੇ ਆ ਇੱਥੇ, ਉਹਨੇ ਆਰਾਮ ਕੀਤਾ, ਇੱਥੇ ਰੋਟੀ ਪਾਣੀ ਖਾਧਾ। ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਉਸ ਖੂਹ ਤੇ ਗਏ, ਉੱਥੇ ਸਟੇਜ ਲੱਗਣੀ ਸੀ ਤੇ ਉਹ ਮੰਨ ਲਓ ਬਾਹਰ ਸੜਕ ਤੇ ਹਾਲੇ ਉਹਦੀ ਗੱਡੀ ਖੜੀ ਕਰਕੇ ਜਦ ਬਾਹਰ ਨਿਕਲਣ ਲੱਗੇ ਆ, ਉਹਦੇ ਗੋਲੀਆਂ ਮਾਰਤੇ, ਉਹਦੇ ਗੋਲੀਆਂ ਮਾਰ ਕੇ ਮਾਰ।
ਉਹ ਕਿੱਥੇ ਜੇ ਮੌਜੂਦ ਸੀ ਉਹ, ਮਤਲਬ ਜਦੋਂ ਇਹ ਸਾਰਾ ਕਾਂਡ ਹੁੰਦਾ?
ਆ ਇੰਨਾ ਕੁ ਫਰਕ ਸੀ ਜਿੱਦਾਂ ਉਹ ਭਾਜੀ ਹੁਣੀ ਖੜੇ ਆ।
ਜਿਹੜੇ ਬਾਰੇ ਕਿਹਾ ਜਾਂਦਾ ਮਾਰਿਆ, ਉਹ ਕਾਹਦੇ ਤੇ ਆਏ ਸੀ? ਉਹ ਗੱਡੀ ਕਾਹਦੇ ਕਾਹਦੇ
ਉਹ ਸਕੂਟਰ ਤੇ ਸੀ, ਦੇਖੇ ਨਹੀਂ, ਪਤਾ ਨਹੀਂ ਸਕੂਟਰ ਤੇ ਕਾਹਦੇ ਉਹ ਤਿੰਨੇ ਜਣੇ ਸੀ ਮੇਰੇ ਹਿਸਾਬ ਨਾਲ।
ਕਿੰਨੇ ਜਣੇ ਸੀ
ਉਹਨੇ ਗੋਲੀ ਜਦ ਚਲਾਈ ਆ, ਮੰਨ ਲਓ ਅਸੀਂ ਤਾਂ ਨੱਠ ਗਿਆ ਫਿਰ ਆਪਣੇ ਖੱਤੇ ਨੂੰ, ਹਰੇਕ ਨੇ ਆਪਣੀ ਜਾਨ ਬਚਾਉਣੀ ਸੀ।
ਉਸ ਦਿਨ ਪੱਕੀ, ਜਾਂ ਫਿਰ ਕਈ ਵਾਰੀ ਇਹ ਵੀ ਹੁੰਦਾ?
ਰੋਟੀ ਰਾਟੀ ਕਿੱਥੇ ਪੱਕਣੀ, ਇੱਦਾਂ ਹੀ ਸੀ ਬਸ। ਲੋਕੀ ਕਹਿੰਦੇ ਵੀ ਗੰਦੇ ਗਾਣੇ ਆ ਆ ਆ, ਹੁਣ ਉਹਨਾਂ ਗਾਣਿਆਂ ਨੂੰ ਸੁਣਦੇ ਆ ਲੋਕੀ।
ਛੱਤੀ ਸਾਲ ਬਾਅਦ ਵੀ ਚਮਕੀਲਾ ਉਨਾ ਹੀ ਸੁਣਿਆ ਜਾਂਦਾ ਜਿੰਨਾ ਉਦੋਂ ਸੁਣਿਆ।
ਉਦੋਂ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਸੁਣਦੇ ਹੋਣੇ ਆ। ਉਹ ਜਿੱਦਾਂ ਜਿੱਦਾਂ ਉਤਰੀ ਗਿਆ ਉਦਾਂ ਤਾਂ ਗੋਲੀਆਂ ਮਾਰ ਕੇ ਉਹ ਮਤਲਬ ਮਾਰਤੇ। ਅਸੀਂ ਤਾਂ ਨੱਠ ਗਏ ਸੀ, ਮੰਨ ਲਓ ਅਸੀਂ ਨਹੀਂ ਦੇਖਿਆ ਪਹਿਲਾਂ ਕਿਹੜਾ ਉਤਰਿਆ, ਕਹਿਣ ਗੋਲੀ ਚਲਾਈ, ਕਿੱਦਾਂ ਹੋਈ ਆ।
ਕੀ ਹੁੰਦਾ ਉਸ ਦਿਨ? ਉਹ ਉਹ ਦਿਨ ਨੂੰ ਅੱਜ ਯਾਦ ਕਰਦੇ ਆ
ਉਧਰ ਇੱਥੇ ਆ ਕੇ ਉਹ ਮਤਲਬ ਠਹਿਰੇ ਆ, ਇੱਥੇ ਉਹਨੇ ਆਰਾਮ ਕੀਤਾ, ਇੱਥੇ ਰੋਟੀ ਪਾਣੀ ਖਾਧਾ।
ਜੀ।
ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਉਸ ਖੂਹ ਤੇ ਗਏ, ਉੱਥੇ ਸਟੇਜ ਲੱਗਣੀ ਸੀ।
ਠੀਕ ਹੈ।
ਉੱਥੇ ਸਟੇਜ ਤੇ ਉਹ ਮੰਨ ਲਓ ਬਾਹਰ ਸੜਕ ਤੇ ਹਾਲੇ ਉਹਦੀ ਗੱਡੀ ਖੜੀ ਕਰਕੇ ਜਦ ਬਾਹਰ ਨਿਕਲਣ ਲੱਗੇ ਆ, ਉਹਦੇ ਗੋਲੀਆਂ ਮਾਰਤੇ, ਉਹਦੇ ਗੋਲੀਆਂ ਮਾਰ ਕੇ ਮਾਰਤੇ।
ਅੱਛਾ, ਕਿ ਜਦੋਂ ਆਉਂਦੇ ਨੇ ਉਦੋਂ ਤੁਸੀਂ ਕਿੱਥੇ ਜੇ ਸੀਗੇ? ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਸੀ ਕਈ ਦਿਨ ਵੀ ਅੱਜ ਇੱਥੇ ਅਮਰ ਚੰਦ ਚਮਕੀਲਾ ਜੀ ਦਾ?
ਹਾਂ ਹਾਂ, ਉਹਦਾ ਪਤਾ ਹੀ ਹੁੰਦਾ, ਰੌਲਾ ਪਿਆ ਸੀ ਬਹੁਤ ਸਾਰਾ, ਜ਼ਿਆਦਾ ਮਸ਼ਹੂਰ ਸੀ ਨਾ ਚਮਕੀਲਾ, ਉਹਦਾ ਸਾਰੇ ਪਿੰਡਾਂ 'ਚ ਪਤਾ ਵੀ ਆਉਣਾ ਚਮਕੀਲੇ ਨੇ ਇੱਥੇ।
ਠੀਕ ਹੈ। ਇੱਥੇ ਆ ਕੇ ਉਹਨਾਂ ਨੇ ਰੋਟੀ ਖਾਧੀ ਉਦੋਂ?
ਹਾਂਜੀ, ਇੱਥੇ ਆ ਕੇ।
ਕਿਉਂਕਿ ਜੇ ਤੁਹਾਡੀ ਉਮਰ ਤਾਂ ਪੱਚੀ ਛੱਬੀ ਸਾਲ ਦੀ, ਤਾਂ ਹਰ ਇੱਕ ਨੂੰ ਚਾਅ ਹੁੰਦਾ ਵੀ ਪਹਿਲਾਂ ਵੇਖੀਏ ਕਲਾਕਾਰ।
ਹਾਂ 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 ਪਹਿਲਾਂ ਲਿਖੇ ਨਹੀਂ, ਅਸੀਂ ਵੈਸੇ ਇੱਧਰ ਨਹੀਂ ਆਏ, ਉੱਥੇ ਰੋਟੀ ਖਾਧੀ, ਉੱਥੇ ਮੰਨ ਲਓ ਅਸੀਂ ਸੀਗੇ ਖੜੇ ਜਾਂ ਗੋਲੀ ਚੱਲੀ ਆ।
ਅੱਛਾ, ਕੀ ਹੁੰਦਾ ਉਸ ਦਿਨ? ਕਿਉਂਕਿ ਪਹਿਲਾਂ ਹੀ ਨਾ ਇੱਕ ਮਾਹੌਲ ਉਸ ਤਰ੍ਹਾਂ ਦਾ ਬਣ ਜਾਂਦਾ ਜਦੋਂ ਕੁਝ ਭਾਣਾ ਵਾਪਰਨਾ ਹੋਵੇ, ਤਾਂ ਤੁਸੀਂ ਆਪਦੀ ਉਮਰ ਦੇ ਵਿੱਚ ਉਦੋਂ ਜਾਂ ਮਾਹੌਲ 'ਚ ਵੇਖਿਆ ਵੀ ਅੱਜ ਕੁਝ ਮਾੜੀ ਚੀਜ਼ ਨਾ ਹੋ ਜੇ ਜਾਂ ਕੁਝ ਵਾਪਰਨਾ?
ਨਹੀਂ, ਮਾਹੌਲ ਤਾਂ ਸਹੀ ਲੱਗਦਾ ਸੀ, ਪਰ ਮੌਕੇ 'ਤੇ ਪਤਾ ਲੱਗਾ ਵੀ ਆਹ ਕੰਮ ਹੋਇਆ। ਅਸੀਂ ਵੀ ਇੱਦਾਂ ਖੜੇ ਸੀ ਜਿੱਦਾਂ ਇੱਥੇ ਖੜੇ ਆ, ਅੱਜ ਤਾਂ ਗੋਲੀ ਚੱਲੀ ਹੈ।
ਅੱਛਾ, ਕੀ ਇੱਥੇ ਅਮਰ ਸਿੰਘ ਚਮਕੀਲਾ ਸਟੇਜ ਤੇ ਉਦੋਂ ਪ੍ਰੋਗਰਾਮ ਸਾਰੀ ਤਿਆਰੀ ਤਿਉਰੀ ਹੋ ਗਈ ਸੀ, ਸਟੇਜ ਤੇ ਜਾਣ ਲੱਗੇ ਸੀ ਉਦੋਂ?
ਹਾਂ, ਸਟੇਜ ਤੇ ਜਾਣ ਲੱਗੇ, ਸਟੇਜ ਤੋਂ ਉਰੇ ਹੀ ਮਾਰਤਾ ਉਹਨਾਂ ਨੂੰ ਗੋਲੀਆਂ, ਮੰਨ ਲਓ ਗੱਡੀ ਚੋਂ ਨਿਕਲਦੇ ਹੀ।
ਅੱਛਾ, ਤੁਸੀਂ ਉਦੋਂ ਕਿੱਥੇ ਜੇ ਮੌਜੂਦ ਸੀ, ਮਤਲਬ ਜਦੋਂ ਇਹ ਸਾਰਾ ਕਾਂਡ ਹੁੰਦਾ?
ਹਾਂ, ਇੰਨਾ ਕੁ ਫਰਕ ਸੀ ਜਿੱਦਾਂ ਉਹ ਭਾਜੀ ਹੁਣੀ ਖੜੇ ਆ, ਇੰਨਾ ਕੁ ਫਰਕ ਤੇ ਖੜੇ।
ਠੀਕ ਹੈ।
ਇੱਧਰ ਥੋੜ੍ਹਾ ਜ਼ਿਆਦਾ ਰੱਖ ਲਓ, ਗੱਡੀ ਚੋਂ ਜਿੱਦਾਂ ਜਿੱਦਾਂ ਨਿਕਲੀ ਗਿਆ ਉੱਦਾਂ ਤਾਂ ਗੋਲੀਆਂ ਮਾਰੀ ਗਏ।
ਤੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਵੀ ਜਿਹੜੇ ਕਿਹਾ ਜਾਂਦਾ ਮਾਰਿਆ, ਉਹ ਕਾਹਦੇ ਤੇ ਆਏ ਸੀ? ਉਹ ਗੱਡੀ ਕਾਹਦੇ ਕਾਹਦੇ?
ਉਹ ਸਕੂਟਰ ਤੇ ਸੀ ਮੇਰਾ ਖਿਆਲ ਹੈ, ਸਕੂਟਰ ਤੇ ਪੱਕਾ ਨਹੀਂ ਉਹ ਦੇਖੇ ਨਹੀਂ, ਪਤਾ ਨਹੀਂ ਸਕੂਟਰ ਤੇ ਕਾਹਦੇ ਉਹ ਤਿੰਨੇ ਜਣੇ ਸੀ ਮੇਰੇ ਹਿਸਾਬ ਨਾਲ, ਤਿੰਨ ਜਣੇ।
ਠੀਕ ਹੈ, ਠੀਕ ਹੈ। ਕਿੰਨੇ ਜਣੇ ਸੀ? ਤਿੰਨ ਜਣੇ ਸੀ। ਕਹਿੰਦੇ ਵੀ ਲੋਈ ਦੀ ਬੁੱਕਲ ਮਾਰੀ, ਕਿ ਕਿੱਦਾਂ ਕਿਹੜੇ ਰੂਪ ਦੇ ਵਿੱਚੋਂ ਆਏ ਸੀ, ਭੇਸ ਕਿਹੜਾ ਸੀ ਉਹਨਾਂ?
ਉਹ ਹੁਣ ਇੰਨਾ ਨਹੀਂ ਦੇਖ ਸਕੂਗਾ ਕਿਸੇ ਤੋਂ ਕਿਹੜੇ ਭੇਸ ਪੂਛ ਦਾ, ਤੈਨੂੰ ਸਹੀ ਦੱਸਾਂ ਉਸ ਟਾਈਮ ਕਿੱਥੋਂ ਖੜ ਹੁੰਦਾ ਉੱਥੇ ਬੰਦੇ ਤੋਂ।
ਨਹੀਂ, ਪਹਿਲਾਂ ਤਾਂ ਪਤਾ ਲੱਗ ਹੀ ਜਾਂਦਾ ਵੀ ਆਹੀ ਬੰਦੇ ਸੀ, ਕਿਉਂਕਿ ਮੌਕੇ ਤੇ ਹੀ ਪ੍ਰਗਟ ਹੀ ਹੋ ਗਏ।
ਨਹੀਂ, ਪਹਿਲਾਂ ਥੋੜ੍ਹਾ ਪਤਾ ਪਹਿਲਾਂ ਥੋੜ੍ਹਾ ਪਤਾ ਲੱਗਣਾ ਵੀ ਇਹ ਬ- ਬੰਦੇ ਕੌਣ ਹਨ, ਬੰਦੇ ਦੇ ਵਿੱਚੇ ਖੜੇ ਹੋਣਗੇ ਉਹ।
ਨਹੀਂ, ਮੌਕੇ ਤੇ ਜਦੋਂ ਇੱਕੋ ਦਮ ਉਹਨਾਂ ਨੇ ਆਪਣੀ ਜਿਹੜੀ ਕਹਿੰਦੇ ਲੋਈ ਲਾ ਕੇ ਤੇ
ਆ ਉਹਨੇ ਉਹਨੇ ਗੋਲੀ ਜਦ ਚਲਾਈ ਆ, ਮੰਨ ਲਓ ਅਸੀਂ ਤਾਂ ਨੱਠ ਗਿਆ ਫਿਰ ਆਪਣੇ ਖੱਤੇ ਨੂੰ, ਹਰੇਕ ਨੇ ਆਪਣੀ ਜਾਨ ਬਚਾਉਣੀ ਸੀ। ਹਾਂ, ਬਾਅਦ 'ਚ ਉਹਨੇ ਗੋਲੀ ਚਲਾਈ ਆ, ਗੋਲੀ ਚਲਾ ਕੇ ਮਾਰਤੇ ਸਾਰੇ।
ਨਹੀਂ, ਸਭ ਤੋਂ ਪ- ਇੰਨਾ ਕੁ ਬਾਅਦ ਚੋਂ ਤਾਂ ਪਤਾ ਹੀ ਲੱਗਿਆ ਹੋਣਾ ਵੀ ਪਹਿਲੀ ਗੋਲੀ ਕਿਹਦੇ ਲੱਗੀ ਜਾਂ ਕਿਵੇਂ, ਇਹ ਸਾਰਾ ਕੁਝ ਤਾਂ ਤੁਹਾਨੂੰ ਦੇਖਿਆ ਹੋਣਾ ਕਿ ਇੰਨਾ ਨਹੀਂ ਪਤਾ ਲੱਗਾ?
ਇੰਨਾ ਇੰਨਾ ਨਹੀਂ ਪਤਾ ਲੱਗਾ, ਮੇਰੇ ਹਿਸਾਬ ਨਾਲ ਚਮਕੀਲੇ ਤੇ ਲੱਗੀ ਆ, ਪੱਕਾ ਨਹੀਂ ਪਤਾ ਐਵੇਂ ਤੈਨੂੰ ਕਹਿ ਦੇਵਾਂ, ਕਿਉਂ ਅਸੀਂ ਨੱਠ ਗਏ ਸੀ।
ਠੀਕ ਹੈ। ਅੱਛਾ, ਤੇ ਵਿਆਹ ਵਾਲੇ ਉ- ਉਦੋਂ ਮਾਹੌਲ ਤਾਂ ਸਾਰਾ ਸਹਿਮ ਦਾ ਹੋ ਗਿਆ ਹੋਣਾ, ਕਿਉਂਕਿ ਸਾਰਾ ਪਰਿਵਾਰ।
ਹਾਂ, ਫੇਰ ਵਿਆਹ ਵਾਲਾ ਉੱਥੇ ਕੀ ਹੋਣਾ, ਵਿਆਹ ਵਾਲਾ ਫਿਰ ਤੁਹਾਨੂੰ ਪਤਾ ਹੀ ਆ, ਸਾਰੇ ਪੰਜਾਬ ਦਾ ਪੁਲਿਸ ਆ ਗਈ ਸੀ ਇੱਥੇ।
ਠੀਕ ਹੈ।
ਹਾਂਜੀ।
ਉਸ ਉਸ ਤੋਂ ਬਾਅਦ ਕੀ ਹੁੰਦਾ ਜਦੋਂ ਪੁਲਿਸ ਇੱਥੇ ਕਿੰਨੇ ਕੁ ਵਜੇ ਤੱਕ ਪਹੁੰਚ ਜਾਂਦੀ ਹੈ ਜਦੋਂ ਇਹ ਜੋੜੀ ਦੇ ਨਾਲ ਇਹ ਘਟਨਾ?
ਉਹ ਮੇਰਾ ਖਿਆਲ ਬਾਰਾਂ ਕੁ ਵਜੇ ਦੀ ਗੱਲ ਆ ਇਹ, ਪੁਲਿਸ ਤਾਂ ਘੰਟਾ ਡੇਢ ਦੋ ਬਾਅਦ ਆਈ ਹੋਊਗੀ, ਦੋ ਦੋ ਬਾਅਦ।
ਉਸ ਤੋਂ ਬਾਅਦ ਉਹਨਾਂ ਦੀ ਜਿਹੜੀਆਂ ਲਾਸ਼ਾਂ ਨੂੰ ਤੁਸੀਂ ਦੱਸਦੇ ਸੀ ਵੀ ਫਲੋਰ।
ਹਾਂ, ਲਾਸ਼ਾਂ ਫਲੋਰ ਲੈ ਕੇ ਆਏ ਅਸੀਂ।
ਠੀਕ ਹੈ, ਤੁਸੀਂ ਨਾਲ ਗਏ ਸੀ?
ਹਾਂਜੀ, ਹਾਂ, ਨਾਲ ਗਏ ਸੀ। ਇੱਕ ਮੈਂ ਸੀ, ਇੱਕ ਜੋਗਿੰਦਰ ਸਿੰਘ ਸੀ, ਇੱਕ ਹੋਰ ਬੰਦਾ ਸੀ, ਇੱਕ ਇਹਦਾ ਨਾਲ ਹੋਰ ਰਿਸ਼ਤੇਦਾਰ ਸੀ, ਇੱਕ ਉਹ ਟਰੈਕਟਰ ਟਰਾਲੀ ਵਾਲਾ ਸੀ, ਆਹ ਖੂਹ ਵਾਲਾ, ਉਹਦਾ ਨਾਮ ਆਪਾਂ ਸੀਗਾ ਆਪਣੇ ਦੂਆ ਜੀਵਨ ਸਿੰਘ, ਉਹਦੀ ਟਰਾਲੀ ਟਰੈਕਟਰ ਸੀ।
ਠੀਕ ਹੈ, ਠੀਕ ਹੈ।
ਫਲੋਰ ਲੈ ਕੇ ਆਏ ਸਿਵਲ ਹਸਪਤਾਲ।
ਅੱਛਾ, ਕੀ ਉਹ ਉਸ ਦਿਨ ਜਿਹੜਾ ਤੁਸੀਂ ਵੇਖਿਆ, ਕਿਉਂਕਿ ਤੁਹਾਨੂੰ ਤਾਂ ਚਿੱਤ ਚੇਤੇ ਵੀ ਹੋਣਾ ਨਹੀਂਗਾ, ਤੇ ਫਿਰ ਪਿੰਡ ਦੇ ਵਿੱਚ ਮਾਹੌਲ ਕਿਵੇਂ ਸੀਗਾ ਜਦੋਂ ਇੱਕ
ਪਿੰਡ ਦਾ ਮਾਹੌਲ ਤੁਹਾਨੂੰ ਪਤਾ ਵੀ ਇੱਦਾਂ ਦੀ ਵਾਰਦਾਤ ਹੋਵੇ ਪਿੰਡ ਦੇ ਮਾਹੌਲ ਦਾ ਕੀ ਹੁੰਦਾ, ਸਹਿਮ ਦਾ ਮਾਹੌਲ ਹੋ ਜਾਂਦਾ, ਸੋਗ ਹੋ ਜਾਂਦਾ।
ਹੂੰ ਸਹਿਮ ਦਾ ਮਾਹੌਲ, ਰੋਟੀ ਉਸ ਦਿਨ ਪੱਕੀ ਜਾਂ ਫਿਰ ਕਈ ਵਾਰੀ ਇਹ ਵੀ ਹੁੰਦਾ?
ਹਾਂ, ਰੋਟੀ ਰਾਟੀ ਕਿੱਥੇ ਪੱਕਣੀ, ਇੱਦਾਂ ਹੀ ਸੀ ਬਸ।
ਠੀਕ ਹੈ।
ਹਾਂ ਤਾਂ
ਤੇ ਹੋਰ ਕੀ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਪਹਿਲਾਂ ਵੀ ਅਖਾੜੇ ਦੇਖਿਆ, ਬਹੁਤ ਸਾਰੇ ਲੋਕ ਇਲਜ਼ਾਮ ਲਾਉਂਦੇ ਸੀ।
ਹੋਰ ਇੰਨੇ ਜਾਣੇ ਵੀ ਬਹੁਤ ਜ਼ਿਆਦਾ ਮਸ਼ਹੂਰ ਸੀ ਉਹ, ਮਤਲਬ ਜਿੱਦਾਂ ਇੱਥੇ ਲਾਗੇ ਵੀ ਲਗਾਇਆ ਉਹਨੇ ਰੋਸ਼ਗੂਪੁਰ ਗੰਗਾ।
ਠੀਕ ਹੈ।
ਹਾਂ,
ਪਰ ਬਹੁਤ ਸਾਰੇ ਲੋਕਾਂ ਦਾ ਉਦੋਂ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੇ ਚਮਕੀਲਾ ਦੇ ਗੀਤਾਂ ਦੇ ਜਿਹੜੇ ਬੋਲ ਹੁੰਦੇ ਨੇ ਉਹ ਥੋੜੇ ਗਰਮ ਹੁੰਦੇ ਨੇ, ਤੱਤੇ ਹੁੰਦੇ ਨੇ, ਤਾਂ ਤੁਸੀਂ ਉਦੋਂ ਉਮਰ ਦੇ ਮੁਤਾਬਕ ਸਮਝਿਆ ਕਿ ਇਹ ਗਾਣੇ ਚਮਕੀਲੇ ਨੂੰ ਨਹੀਂ ਗਾਉਣੇ ਚਾਹੀਦੇ ਜਾਂ ਉਹ ਕਿਉਂ ਗਾ ਰਿਹਾ, ਕੋਈ ਮਨ ਦੇ ਵਿੱਚ ਆਉਂਦਾ?
ਨਹੀਂ ਹੁਣ ਉਹ ਗਾਉਂਦਾ ਸੀ, ਲੋਕੀ ਸੁਣਦੇ ਸੀ ਤਾਂ ਗਾਉਂਦਾ ਸੀ ਉਹ, ਹੁਣ ਆਪਾਂ ਕੀ ਕਹਿ ਸਕਦੇ ਨਹੀਂ ਗਾਉਣੇ ਚਾਹੀਦੇ ਸੀ।
ਠੀਕ ਹੈ।
ਲੋਕੀ ਕਹਿੰਦੇ ਵੀ ਗੰਦੇ ਗਾਣੇ ਆ ਆ ਆ, ਹੁਣ ਉਹਨਾਂ ਗਾਣਿਆਂ ਨੂੰ ਸੁਣਦੇ ਆ ਲੋਕੀ।
ਲੱਗਦਾ ਵੀ ਜਿਹੜਾ ਉਦੋਂ ਕਿਤੇ ਨਾ ਕਿਤੇ ਜਿਹੜਾ ਚਮਕੀਲਾ ਸੀ ਉਸ ਸਮੇਂ ਦਾ ਸੱਚ ਜਿਹੜਾ ਤੇਜ਼ੀ ਨਾਲ ਬਿਆਨ ਕਰਦਾ ਸੀ ਜਾਂ ਪਰਦੇ ਚੱਕਤੇ ਸੀ ਉਹਨੇ ਸਾਰੇ ਰਿਸ਼ਤਿਆਂ।
ਉਹ ਮਤਲਬ ਆਮ ਹੀ ਲੋਕਾਂ ਵਾਲੇ ਗਾਣੇ ਗਾਉਂਦਾ ਸੀ, ਕੋਈ ਇੱਦਾਂ ਦਾ ਨਹੀਂ ਸੀ, ਜਿੱਦਾਂ ਆਮ ਘਰਾਂ 'ਚ ਗੱਲਾਂ ਵਾਪਰੇ ਇਹੀ ਗਾਉਂਦਾ ਸੀ ਉਹ।
ਹੂੰ। ਕਿਹਾ ਜਾਂਦਾ ਵੀ ਅੱਠ ਹਜ਼ਾਰ ਰੁਪਈਆ ਕਹਿੰਦੇ ਲਿਆ ਸੀ, ਕੋਈ ਪਤਾ ਵੀ ਤੁਹਾਨੂੰ ਕਿੰਨੇ ਪੈਸੇ ਪੂਸਿਆਂ ਦੇ ਵਿੱਚ ਆਏ?
ਨਹੀਂ, ਇੰਨਾ ਨਹੀਂ ਮੈਨੂੰ ਪਤਾ, ਪੈਸਿਆਂ ਦਾ ਨਹੀਂ ਪਤਾ, ਪੈਸਿਆਂ ਦਾ ਨਹੀਂ ਪਤਾ।
ਠੀਕ ਹੈ। ਤੇ ਉਹ ਪਰਿਵਾਰ ਹੁਣ ਬਿਲਕੁਲ ਉਸ ਤੋਂ ਬਾਅਦ ਆਇਆ ਹੀ ਨਹੀਂ ਜਾਂ ਕਦੇ ਕਦੇ ਆਉਂਦਾ ਜੀ?
ਨਹੀਂ, ਆਉਂਦੇ ਹੋਣਗੇ ਆਪਣੇ ਘਰ, ਉਹ ਬਾਹਰ ਹੀ ਰਹਿੰਦੇ, ਪਹਿਲਾਂ ਦੇ ਬਾਹਰ ਆ ਉਹ।
ਠੀਕ ਹੈ।
ਹਾਂਜੀ।
ਉਦੋਂ ਯਾਦ ਆ ਕਿ ਕਿ ਕਿਸ ਤਰ੍ਹਾਂ ਦਾ ਡਰੈਸ ਅਪ ਸੀਗਾ ਚਮਕੀਲਾ ਜੀ ਦਾ ਜਦੋਂ ਉਹਨਾਂ?
ਨਹੀਂ, ਡਰੈਸ ਦਾ ਨਹੀਂ ਚੇਤਾ ਐਵੇਂ ਕਰੀ, ਗਏ ਸੀ ਜ਼ਰੂਰ ਆ ਲਾਸ਼ਾਂ ਲੈ ਕੇ, ਡਰੈਸ ਦਾ ਨਹੀਂ ਪਤਾ।
ਅੱਛਾ, ਅੰਬੈਸਡਰ ਦੇ ਵਿੱਚ ਗੱਡੀ ਦੇ ਵਿੱਚ ਆਏ, ਪੁਰਾਣੀ ਜਿਹੜੀ ਅੰਬੈਸਡਰ ਗੱਡੀ ਹੁੰਦੀ ਹੈ ਉਹਦੇ ਵਿੱਚ ਸਾਰੇ।
ਹਾਂ, ਮਾਸਟਰ ਗੱਡੀ ਸੀ।
ਅੱਛਾ, ਠੀਕ ਹੈ। ਤੇ ਉਸ ਤੋਂ ਬਾਅਦ ਵੀ ਲੋਕ ਤਾਂ ਇੱਥੇ ਕਈ ਦਿਨ ਸੋਗ ਮਨਾਉਣ ਆਉਂਦੇ ਹੋਣੇ ਆ, ਵੇਖਣ ਆਉਂਦੇ।
ਬਹੁਤ ਬਹੁਤ ਆਉਂਦੇ ਰਹੇ ਆ ਦੇਖਣ, ਕਹਿਣ ਆਉਣੇ, ਫਿਰ ਡਰਦਾ ਕੋਈ ਆਉਂਦਾ ਨਾ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ।
ਤੇ ਉਦੋਂ ਕਿਹਾ ਜਾਂਦਾ ਵੀ ਜਿਹੜੇ ਜਿਹੜੇ ਮਾਰ ਕੇ ਗਏ ਆ ਉਹਨਾਂ ਨੇ ਨਾਅਰੇ ਵੀ ਲਾਏ ਜਾਂ ਆਪਣੇ ਕੋਈ ਰੌਲਾ ਵੀ ਪਾਇਆ ਵੀ ਅਸੀਂ ਮਾਰਤਾ, ਗਾਲਾਂ ਵੀ ਕਹਿੰਦੇ ਕੱਢੀਆਂ ਗਈਆਂ, ਕੁਛ ਇਦਾਂ ਦਾ
ਕਹਿੰਦੇ ਆ, ਹੁਣ ਮੈਂ ਨਹੀਂ ਇਹ ਨਹੀਂ ਗੱਲਾਂ ਦੇਖੀਆਂ ਹੋਣਗੀਆਂ, ਪਰ ਅਸੀਂ ਤਾਂ ਨੱਠ ਗਏ ਸੀ ਨਾ।
ਹੋਈਆਂ ਉਹ ਸੁਣੀਆਂ? ਠੀਕ ਹੈ।
ਹਾਂਜੀ।
ਤੇ ਫਿਰ ਲਾਸ਼ਾਂ ਲੈ ਕੇ ਤੇ ਜਦੋਂ ਗਏ, ਤੁਹਾਡੇ ਮਨ ਤੇ ਜਾਂ ਸਾਰੇ ਲੋਕਾਂ ਦੇ ਆਪਸ ਦੇ ਵਿੱਚ ਵਿਚਾਰ ਕੀ ਸੀ?
ਲਾਸ਼ਾਂ ਵੀ ਇੱਦਾਂ ਹੁਣ ਇਹ ਬੰਦਾ ਸਾਡੇ ਸਾਡਾ ਸੀਗਾ ਆਪਣਾ, ਉਦੋਂ ਵੀ ਇੱਥੇ ਕੋਈ ਹੈ ਨਾ ਸੀ ਨਾਲ ਲਦਾਉਣ ਨੂੰ, ਅਸੀਂ ਤਿੰਨਾਂ ਚੌਹਾਂ ਨਾਲ ਲਦਾਈਆਂ, ਇੱਥੋਂ ਖੂਹ ਤੋਂ ਲਦਾ ਕੇ ਫਿਰ ਫਲੋਰ ਲੈ ਕੇ ਨਾਲ ਇੱਕ ਪੁਲਿਸ ਵਾਲਾ, ਇੱਕ ਟਰੈਕਟੀ ਵਾਲਾ ਸੀ, ਤਿੰਨ ਚਾਰ ਜਣੇ ਸੀ।
ਠੀਕ ਹੈ, ਠੀਕ।
ਫਿਰ ਉੱਥੋਂ ਵਾਪਸ ਉਹ ਲਾਸ਼ਾਂ ਜੋ ਮੁਲਾਹਜ਼ਾ ਕਰਨਾ ਸੀ ਡਾਕਟਰਾਂ ਨੂੰ ਕਰਕੇ, ਫਿਰ ਉਹ ਤੋਂ ਬਾਅਦ ਉਹਨਾਂ ਦੇ ਹਵਾਲੇ ਕਰਕੇ ਵਾਪਸ ਵਾਪਸ ਆ ਗਏ ਅਸੀਂ।
ਛੱਤੀ ਸਾਲ ਬਾਅਦ ਵੀ ਚਮਕੀਲਾ ਉਨਾ ਹੀ ਸੁਣਿਆ ਜਾਂਦਾ ਜਿੰਨਾ ਉਦੋਂ ਸੁਣਿਆ।
ਉਦੋਂ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਸੁਣਦੇ ਹੋਣੇ ਆ।
ਹੂੰ।
ਹਾਂ।